ਅੱਜ ਜਿਹੜੀ ਮਿਠਾਈ ਦਿਖਾਉਣ ਲੱਗਿਆ ਜੀ, ਇਹਦੇ ਵਿੱਚ ਚੀਨੀ ਦੀ ਬਜਾਏ ਮਿਸ਼ਰੀ ਪੈਂਦੀ ਆ ਤੇ ਦੇਸੀ ਘੀ ਪੈਂਦਾ। ਸਾਡਾ ਮਕਸਦ ਆ ਸ਼ੁੱਧ ਘੀ, ਦੁੱਧ ਤੇ ਮਿਠਾਈਆਂ ਦੀ ਜਾਣਕਾਰੀ ਦੇਣਾ, ਕਿਉਂਕਿ ਬਾਜ਼ਾਰਾਂ ਦੇ ਵਿੱਚ ਅੱਜ ਕੱਲ੍ਹ ਮਿਲਾਵਟ ਬਹੁਤ ਜ਼ੋਰਾਂ 'ਤੇ ਆ। ਤਿਉਹਾਰਾਂ ਦੇ ਦਿਨ ਨੇ, ਸਾਡੀ ਸਿਹਤ ਨਾਲ ਖਿਲਵਾੜ ਬਹੁਤ ਹੋ ਰਿਹਾ। ਇਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਪਹੁੰਚੇ ਹਾਂ ਪਿੰਡ ਦੁਗਾਲ। ਇੱਥੇ ਦਿਖਾਉਂਦੇ ਹਾਂ ਮਿਠਾਈਆਂ ਕਿਸ ਤਰ੍ਹਾਂ ਦੀਆਂ ਬਣਦੀਆਂ ਨੇ। ਆਹ ਦਿਖਾਓ ਜੀ, ਖੋਆ ਬਣ ਰਿਹਾ ਸਾਰਾ।
ਹਾਂਜੀ, ਦੇਖੋ।
ਇਹ ਬੜਾ ਸ਼ੁੱਧ ਹੈ ਜੀ। ਇਹਨਾਂ ਦਾ ਆਪਦੀਆਂ ਗਾਵਾਂ ਤੇ ਮੱਝਾਂ। ਬਈ ਜੀ, ਗਾਵਾਂ ਵੀ ਰੱਖੀਆਂ ਹੋਈਆਂ ਨੇ?
ਹਾਂਜੀ ਹਾਂਜੀ, ਗਾਵਾਂ ਨੇ, ਜ਼ਿਆਦਾ ਮੱਝਾਂ ਨੇ ਜੀ।
ਠੀਕ ਹੈ।
ਹਾਂਜੀ, ਪੰਜ ਚਾਰ ਗਾਵਾਂ ਨੇ, ਮੱਝਾਂ ਜ਼ਿਆਦਾ।
ਇਹ ਆਰਡਰ ਤੇ ਤਿਆਰ ਹੋ ਰਿਹਾ?
ਹਾਂਜੀ ਹਾਂਜੀ, ਆਰਡਰ ਤੇ ਦੀਵਾਲੀ ਵਾਸਤੇ ਸਪੈਸ਼ਲ ਇਹ ਤਿਆਰ ਕਰ ਰਹੇ ਹਾਂ।
ਠੀਕ ਹੈ। ਤੁਸੀਂ ਆਪ ਵੀ ਸੇਲ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਅਸੀਂ ਆਪ ਵੀ ਸੇਲ ਕਰਦੇ ਹਾਂ।
ਸਾਰਾ ਕੁਝ ਦੇਸੀ ਘੀ ਦਾ ਬਣ ਰਿਹਾ ਜੀ। ਇਹ ਚੀਨੀ ਦੀ ਬਜਾਏ ਮਿਸ਼ਰੀ ਪਾਉਂਦੇ ਨੇ ਤੇ ਪ੍ਰੋਪਰ ਤਰੀਕੇ ਨਾਲ ਜਿੰਨੇ ਵੀ ਕੰਮ ਕਰ ਰਹੇ ਨੇ ਸਭ ਦੇ ਸਿਰ ਢਕੇ ਹੋਏ ਨੇ ਤਾਂ ਕਿ ਕੋਈ ਵਾਲ ਵੀ ਨਾ ਵਿੱਚ ਡਿੱਗੇ। ਬੜੀ ਸਫਾਈ ਦੇ ਨਾਲ ਕੰਮ ਹੋ ਰਿਹਾ। ਬਾਈ ਜੀ, ਕਿਹੜੀ ਕਿਹੜੀ ਮਿਠਾਈ ਬਣਾਉਂਦੇ ਹੋ?
ਬਾਈ ਜੀ, ਇਸ ਟਾਈਮ ਬਰਫੀ, ਮਿਲਕ ਕੇਕ, ਗੁਲਾਬ ਜਾਮਣ, ਰਸਗੁੱਲਾ, ਚਮਚਮ, ਲੱਡੂ, ਇਹ ਜਿਹੜੀਆਂ ਮਠਿਆਈਆਂ ਨੇ ਸਪੈਸ਼ਲ ਦੀਵਾਲੀ 'ਤੇ ਤਿਆਰ ਕਰਦੇ ਹਾਂ।
ਠੀਕ ਠੀਕ ਹੈ ਜੀ। ਜਿਹੜੇ ਮੇਨ ਮਿਠਾਈਆਂ ਨੇ ਤਕਰੀਬਨ ਸਾਰੀਆਂ ਬਣਦੀਆਂ?
ਹਾਂਜੀ ਹਾਂਜੀ, ਮੇਨ ਜਿਹੜੀਆਂ ਸ਼ੁੱਧ ਤਰੀਕੇ ਨਾਲ ਬਣ ਸਕਦੀਆਂ ਨੇ ਸਾਡੇ ਦੁੱਧ ਨਾਲ, ਆਪਦੇ ਨਾਲ, ਬਸ ਉਹ ਅਸੀਂ ਚੀਜ਼ਾਂ ਤਿਆਰ ਕਰ ਰਹੇ ਹਾਂ।
ਠੀਕ ਇਹ ਦੀਵਾਲੀ ਦੇ ਸੀਜ਼ਨ 'ਚ ਹੀ ਬਣਾਉਂਦੇ ਹੋ ਜਾਂ ਸਾਰਾ ਸਾਲ ਹੀ ਬਣਦੀਆਂ ਰਹਿੰਦੀਆਂ ਨੇ?
ਸਾਰਾ ਸਾਲ ਬਣਾਉਂਦੇ ਹਾਂ ਜੀ ਇਹ। ਅਸੀਂ ਦੀਵਾਲੀ ਦੇ ਸੀਜ਼ਨ ਤੋਂ ਬਿਨਾਂ ਸਾਰਾ ਸਿਆਲ ਅਤੇ ਸਾਰੀ ਗਰਮੀ ਅਸੀਂ ਕਰਦੇ ਹਾਂ ਤਿਆਰ।
ਠੀਕ ਠੀਕ ਹੈ।
ਅਤੇ ਜਿਹੜਾ ਅਸੀਂ ਕਾਊਂਟਰ ਆ, ਅਸੀਂ ਪਾਤੜਾਂ ਵੀ ਲਾਉਂਦੇ ਹਾਂ ਸ਼ਾਮ ਨੂੰ ਡੇਲੀ।
ਅੱਛਾ ਜੀ, ਉਹ ਹਾਂ,
ਉੱਥੇ ਅਸੀਂ ਦੁੱਧ ਲੈ ਕੇ ਜਾਂਦੇ ਹਾਂ ਅਤੇ ਮਿਠਾਈਆਂ ਹੁੰਦੀਆਂ ਜਿਹੜੀਆਂ, ਅਸੀਂ ਉਹ ਵੀ ਲੈ ਕੇ ਜਾਂਦੇ ਹਾਂ। ਲਕਸ਼ਮੀ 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 ਜਵੈਲਰ ਦੇ ਲਵੇ ਅਸੀਂ ਡੇਲੀ ਕਾਊਂਟਰ ਲਾਉਂਦੇ ਹਾਂ ਰਾਤ ਨੂੰ।
ਪਾਤੜਾਂ ਕਿੱਥੇ ਹੈ ਆਪਣਾ? ਅੱਛਾ ਜੀ, ਜਾਖਲ ਰੋਡ ਤੇ।
ਹਾਂਜੀ ਹਾਂਜੀ, 7:30 ਵਜੇ। ਹਾਂਜੀ ਹਾਂਜੀ, ਜਾਖਲ ਰੋਡ 'ਤੇ।
ਠੀਕ ਹੈ ਜੀ।
ਹਾਂਜੀ
ਤੇ ਕਾਰੀਗਰ ਤੁਹਾਡੇ ਆਪਦੇ ਰੱਖੇ ਹੋਏ?
ਹਾਂਜੀ ਹਾਂਜੀ, ਇਹ ਸਾਰੇ ਆਪਦੇ ਕਾਰੀਗਰ ਨੇ ਜੀ।
ਠੀਕ ਹੈ ਜੀ।
ਹਾਂਜੀ।
ਵੀਰ ਜੀ, ਬਰਫੀ ਕਰ ਰਹੇ ਹੋ ਤਿਆਰ?
ਹਾਂਜੀ ਹਾਂਜੀ, ਬਰਫੀ ਕਰ ਰਹੇ ਜੀ।
ਅੱਛਾ, ਇਹ ਕੀ ਇਹ ਚ ਮਸਾਲੇ ਵਗੈਰਾ ਕੋਈ ਕੀ ਕੁਝ ਪਾ ਰਹੇ ਹੋ?
ਇਹ 'ਚ ਜੀ ਮਸਾਲਾ ਕੁਛ ਨਹੀਂ ਹੁੰਦਾ ਜੀ, ਜਿਵੇਂ ਆਪਣੀਆਂ ਪਹਿਲੀਆਂ ਮਾਈਆਂ, ਆਪਣੀਆਂ ਬੇਬਿਆਂ ਘਰੇ ਬਣਾਉਂਦੀਆਂ ਤੇ ਜਿਵੇਂ ਬਰਫੀ ਜੀ, ਪਿਓਰ ਦੁੱਧ ਦੀ ਬਰਫੀ ਹੈ ਜੀ। ਮੰਨ ਲਓ ਮਿਸਰੀ ਹੈ, ਦੇਸੀ ਘਿਓ ਹੈ, ਤੇ ਇਹ 'ਚ ਕੋਈ ਵੀ ਮਸਾਲਾ ਯੂਜ਼ ਨਹੀਂ ਕੀਤਾ ਜੀ ਆਪਾਂ ਨੇ।
ਠੀਕ ਹੈ। ਅੱਛਾ,
ਜਿਵੇਂ ਆਪਣੇ ਘਰੇ ਪਹਿਲਾਂ ਓਰੀਜਨਲ ਬਰਫੀ ਬੁੜੀਆਂ ਆਪਣੀਆਂ ਬੇਬਿਆਂ ਪਿੰਨੀਆਂ ਬਣਾ ਦਿੰਦੀਆਂ ਸੀਗੀਆਂ, ਉਹੀ ਚੀਜ਼ ਆਈ ਹੈ ਜੀ।
ਠੀਕ ਹੈ ਜੀ। ਠੀਕ ਹੈ, ਪੂਰੀ ਸ਼ੁੱਧ ਆ ਜਮਾ?
ਪੂਰੀ ਸ਼ੁੱਧ ਆਈ ਹੈ ਜਮਾ।
ਅੱਛਾ ਜੀ, ਠੀਕ ਹੈ। ਆਹ ਧਾਗੇ ਵਾਲੀ ਮਿਸ਼ਰੀ ਪਾਉਂਦੇ ਨੇ ਜੀ ਇਹਦੇ ਵਿੱਚ। ਆਹ ਦੇਖੋ, ਚੀਨੀ ਨਹੀਂ ਵਰਤਦੇ ਹੈਗੇ। ਇਹਦਾ ਟੇਸਟ ਵੀ ਦੇਖਾਂਗੇ ਬਾਅਦ ਚ।
ਬੜਾ ਵਧੀਆ ਲੱਗਿਆ ਕੰਮ ਇਹਨਾਂ ਦਾ। ਬਾਈ ਜੀ, ਆਪਣੇ ਤਿਆਰ ਪਈਆਂ ਨੇ ਜਿਹੜੀਆਂ ਮਿਠਾਈਆਂ, ਇਹਨਾਂ ਦਾ ਇੱਕ ਵਾਰੀ ਰੇਟ ਦੱਸੋਗੇ, ਕੀ ਰੇਟ ਸੇਲ ਕਰਦੇ ਹੋ?
ਹਾਂਜੀ, ਇਹ ਤਾਂ ਚਮਚਮ ਆ ਜੀ।
ਅੱਛਾ ਜੀ।
ਇਹ ਗੁਲਾਬ ਜਾਮਣ ਪਈ ਹੈ ਜੀ ਇੱਧਰ।
ਠੀਕ ਹੈ ਜੀ।
ਤੇ ਇੱਧਰ ਆਪਣਾ ਉੱਧਰ ਬਰਫੀ ਪਈ ਹੈ। ਇਹ ਘਿਓ ਹੈ ਜੀ।
ਅੱਛਾ, ਇਹ ਵੀ ਦੇਸੀ ਘੀ ਘੀ ਦਾ?
ਹਾਂਜੀ ਹਾਂਜੀ, ਇਹ ਦੇਸੀ ਘਿਓ ਦਾ ਘਿਓ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ।
ਤੇ ਇੱਧਰ ਆਪਣੀ ਬਰਫੀ ਹੈ ਜੀ।
ਇਹ ਬਰਫੀ ਕੀ ਰੇਟ ਸੇਲ ਕਰਦੇ ਹੋ ਜੀ?
ਬਰਫੀ ਕਰਦੇ ਜੀ 600 ਰੁਪਏ ਕਿਲੋ।
ਅੱਛਾ, ਕਿਲੋ।
ਜਿਹੜਾ ਮਿਲਕ ਕੇਕ ਹੈ ਜੀ, ਉਹ ਵੀ 600 ਰੁਪਏ ਜੀ। ਜਿਹੜਾ ਲੱਡੂ ਆ ਦੇਸੀ ਘਿਓ ਦਾ, ਉਹ 400 ਰੁਪਏ ਹੈ ਜੀ।
ਠੀਕ ਹੈ। ਠੀਕ।
ਗੁਲਾਬ ਜਾਮਣ ਹੈ ਜੀ, ਉਹ 400 ਰੁਪਏ ਹੈ ਜੀ।
ਠੀਕ ਹੈ।
ਤੇ ਜਿਹੜਾ ਆਪਣੀ ਚਮਚਮ ਆ ਜੀ, ਉਹ 300 ਹੈ ਜੀ।
ਠੀਕ।
ਰਸਗੁੱਲਾ 300 ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਘਿਓਰ ਕੀ ਰੇਟ ਆ?
ਘਿਓ ਜਿਹੜਾ ਖੋਏ ਵਾਲਾ ਜੀ, ਖੋਆ ਲੱਗਾ ਇਹ 450 ਰੁਪਏ ਕਿਲੋ ਹੈ ਜੀ।
ਅੱਛਾ ਜੀ।
ਜਿਹੜਾ ਸਿੰਪਲ ਘਿਓ ਹੈ ਜੀ, ਉਹ 350 ਰੁਪਏ ਕਿਲੋ ਹੈ ਜੀ।
ਜੀ, ਜੇ ਕਿਸੇ ਨੇ ਆਰਡਰ ਤੇ ਤਿਆਰ ਕਰਵਾਉਣੀ ਹੋਵੇ, ਤੁਹਾਡਾ ਕੰਟੈਕਟ ਨੰਬਰ?
ਕੰਟੈਕਟ ਨੰਬਰ ਜੀ, ਇਹ ਸਾਡਾ ਪਤਾ ਜੀ।
ਅੱਛਾ ਜੀ। ਆ ਨੋਟ ਕਰ ਲਓ ਜੀ, ਸਰਪੰਚ ਡੇਅਰੀ ਫਾਰਮ ਦੁਗਾਲ, ਇਹਨਾਂ ਨੇ ਮੋਬਾਈਲ ਨੰਬਰ ਦਿੱਤੇ ਹੋਏ ਨੇ, ਆਰਡਰ ਤੇ ਤਿਆਰ ਕਰਵਾ ਸਕਦੇ ਹੋ ਮਿਠਾਈ।
ਹਾਂਜੀ, ਪਿੰਡ। ਜੇ ਕਿਸੇ ਨੇ ਆਰਡਰ 'ਤੇ ਮਿਠਾਈ ਤਿਆਰ ਕਰਾਉਣੀ ਆ ਤਾਂ ਉਹ ਕੋਲ ਬੈਠ ਕੇ ਵੀ ਆਪਦੀ ਮਿਠਾਈ ਤਿਆਰ ਕਰਵਾ ਸਕਦਾ।
ਅੱਛਾ ਜੀ।
ਸਾਨੂੰ ਉਹਦੇ ਵਿੱਚ ਵੀ ਕੋਈ ਵਹਿਮ ਨਹੀਂ।
ਠੀਕ।
ਆਪਦਾ ਕੋਲ ਬੈਠ ਕੇ 10 ਕਿੱਲੋ, 20 ਕਿੱਲੋ, ਕਿੱਲੋ ਜਿੰਨੀ ਵੀ ਅਗਲੇ ਨੂੰ ਚਾਹੀਦੀ ਆ, ਸਾਡੇ ਕਾਰੀਗਰ ਹੁੰਦੇ ਨੇ, ਨਾਲ ਦੀ ਨਾਲ ਆਪਦੀ ਮਿਠਾਈ ਤਿਆਰ ਕਰਾ ਕੇ ਜਿਹਨੇ ਲੈ ਕੇ ਜਾਣੀ ਆ, ਸਾਨੂੰ ਕੋਈ ਚੱਕਰ ਨਹੀਂ।
ਹੂੰ। ਠੀਕ ਹੈ ਜੀ, ਪੂਰਾ ਤਸੱਲੀ ਬਖਸ਼ ਕੰਮ।
ਹਾਂਜੀ ਹਾਂ, ਇਹ ਪੂਰਾ ਜੀ, ਪੂਰਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਪਤਾ ਲੱਗਦਾ ਵੀ ਮਿਸ਼ਰੀ ਦਾ ਤੇ ਚੀਨੀ ਦਾ ਕੀ ਫਰਕ ਆ। ਚੀਨੀ ਦੀ ਮਿਠਾਈ ਖਾ ਕੇ ਤਾਂ ਐਂ ਲੱਗਦਾ ਵੀ ਐਵੇਂ ਹੀ ਖਾਧੀ, ਇਹ ਮਿਠਾਈ ਖਾ ਕੇ ਪਤਾ ਵੀ ਨਹੀਂ ਲੱਗਦਾ ਵੀ ਮਿੱਠਾ ਖਾਧਾ। ਇਹ ਆ ਗਿਆ ਜੀ ਡੇਅਰੀ ਫਾਰਮ। ਆਹ ਮੱਝਾਂ ਨੇ ਤੇ ਗਾਵਾਂ ਨੇ, ਇਹਨਾਂ ਦਾ ਦੁੱਧ ਵਰਤਦੇ ਨੇ ਬਾਈ ਹੋਰੀ। ਬਾਈ ਜੀ, ਕਿੰਨੀਆਂ ਮੱਝਾਂ ਨੇ ਇਸ ਟਾਈਮ ਆਪਣੇ ਕੋਲੇ?
ਬਾਈ, ਆਪਣੇ ਕੋਲ 30 ਤੋਂ 32 ਮੱਝਾਂ ਨੇ।
ਅੱਛਾ ਜੀ।
ਹਾਂ।
ਪਾਤੜਾਂ ਏਰੀਏ ਦੇ ਲੋਕ ਪੱਕੇ ਜੁੜੇ ਹੋਏ ਨੇ ਜਿਨ੍ਹਾਂ ਨਾਲ, ਜਿਹੜੇ ਇੱਥੋਂ ਮਿਠਾਈ ਲਿਜਾਂਦੇ ਨੇ ਉਹ ਹੋਰ ਕਿਤੋਂ ਲੈਂਦੇ ਹੀ ਨਹੀਂ। ਨੈਕਸਟ ਬਲੌਗ ਇਸੇ ਫਾਰਮ ਤੇ ਬਣਾਵਾਂਗੇ ਜੀ, ਜਿਹਦੇ ਵਿੱਚ ਇਹਨਾਂ ਦੀ ਆਰਗੈਨਿਕ ਫਾਰਮਿੰਗ, ਮੱਝਾਂ, ਗਾਵਾਂ ਸਾਰਾ ਕੁਝ ਦਿਖਾਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।